ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਦੇ ਵਿੱਚ। ਸੋ ਸਭ ਤੋਂ ਪਹਿਲੇ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਇਹ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਸਾਲ ਹੋਵੇ। ਤੋ ਇਸ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ।
ਹਾਂਜੀ, ਤੇ ਇਹ ਹੈ ਮਿਸ ਵਰਲਡ ਮਹਿਕਪ੍ਰੀਤ।
क्या बोला तूने?
ਹਾਂਜੀ, ਤੇ ਮੈਂ ਮਿਸ ਵਰਲਡ ਇਹਨੂੰ ਇਸ ਕਰਕੇ ਕਿਹਾ ਕਿ ਇਹ ਨਾ ਅਲੱਗ ਹੀ ਆਪਣੀ ਦੁਨੀਆ ਦੇ ਵਿੱਚ ਰਹਿੰਦੀ ਹੈ, ਅਲੱਗ ਦੁਨੀਆ ਦੇ ਵਿੱਚ ਰਹਿੰਦੀ ਹੈ। ਇਹਨੂੰ ਇੱਦਾਂ ਲੱਗਦਾ ਕਿ ਜੋ ਵੀ ਕਰਦੀ ਹੈ ਨਾ, ਇਹ ਬਹੁਤ ਸੋਹਣੀ ਲੱਗਦੀ ਹੈ ਉਹਦੇ ਵਿੱਚ। ਜੋ ਇਹਨੇ ਕੀਤਾ ਨਾ, ਅੱਜ ਦਿਨ ਤੱਕ ਕਿਸੇ ਨੇ ਇਸ ਦੁਨੀਆ ਦੇ ਵਿੱਚ ਕੀਤਾ ਹੀ ਨਹੀਂ। ਹੁਣ ਇਹ ਦੇਖੋ, ਪੈਂਟ ਪਾਈ, ਸ਼ਰਟ ਪਾਈ, ਉੱਤੇ ਆ ਕੇ ਡਾਂਸ ਕਰੀ ਹੈ। ਨਾਲ ਪਤਾ ਨਹੀਂ ਆਪਣੀ ਮੰਮੀ ਦਾ ਥੱਲੋਂ ਪਰਸ ਚੱਕ ਲਿਆਈ ਹੈ ਕਿੱਲੋ ਦਾ। ਵੀ ਭੈਣੇ, ਜੇ ਡਾਂਸ ਕਰਨਾ ਹੀ ਹੈ ਤਾਂ ਇਸ ਪਰਸ ਨੂੰ ਚੱਕੇ ਪਾਸੇ ਰੱਖ ਲੈ, ਫਿਰ ਡਾਂਸ ਕਰ ਲੈ। ਅਜੀਬ ਜਿਹੀ ਹੈ। ਇਹਦੀ ਇੱਕ ਰੀਲ ਨਹੀਂ, ਇਹਦੀ ਹੋਰ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਰੀਲਸ ਨੇ, ਅਲੱਗ ਹੀ ਐਕਸਪ੍ਰੈਸ਼ਨ ਹੁੰਦੇ ਹੈ, ਅਲੱਗ ਹੀ ਸਾਰਾ ਕੁਛ, ਪਤਾ ਨਹੀਂ ਕੀ ਕੀ। ਚਲੋ ਆਪਾਂ ਇਹਦੀਆਂ ਰੀਲਸ ਦੇਖਦੇ ਹਾਂ। ਇੱਥੇ ਪੂਰੀ ਫੀਲਿੰਗ ਲੈ ਰਹੀ ਹੈ ਕਰੀਨਾ ਕਪੂਰ ਵਾਲੀ। ਜੁੱਤੀ ਪਤਾ ਨਹੀਂ ਆਪਣੀ ਮੰਮੀ ਦੇ ਵਿਆਹ ਵਾਲੀ ਪਾ ਕੇ ਆ ਗਈ ਹੈ, ਵਿਚਾਰੀ ਇੱਕ ਸਾਈਡ ਤੋਂ ਟੁੱਟੀ ਗਈ ਹੈ।
Why you laughing?
Sorry uncle ਜੀ, ਪਰ ਮੈਂ ਕੀ ਕਰਾਂ, ਇਹਦੀਆਂ ਹਰਕਤਾਂ ਹੀ ਇੱਦਾਂ ਦੀਆਂ, ਮੇਰੇ ਮੂੰਹ ਤੋਂ ਨਿਕਲ ਜਾਂਦਾ ਹਾਸਾ, ਹੁਣ ਕੀ ਕਰੀਏ? ਇਹਦੀ ਇਹ ਵੀਡੀਓ ਦੇਖ ਕੇ ਤੇ ਕਰੀਨਾ ਕਪੂਰ ਨੇ ਵੀ ਸੁਸਾਈਡ ਕਰ ਲੈਣਾ ਹੈ ਕਿ ਮੇਰਾ ਨਾਮ ਵੀ ਖਰਾਬ ਕਰ ਦਿੱਤਾ ਹੈ। ਬਾਕੀ ਜਿੱਦਾਂ ਦੀ ਇਹਨੇ ਜੀਨ ਪਾਈ, ਇੱਦਾਂ ਲੈ ਕੇ ਲੱਗ ਰਿਹਾ ਕਿ ਜਿੱਦਾਂ ਰੇਲਵੇ ਤੇ ਬੱਸ ਸਟੈਂਡ ਦੇ ਬਾਹਰੋਂ ਕਿਤੇ ਉਹ ਜੀਨ ਲੈ ਕੇ ਆਈ ਹੁੰਦੀ ਹੈ। ਹਾਂਜੀ, ਤੇ ਤੁਸੀਂ ਬਹੁਤ ਤਰ੍ਹਾਂ ਦੀ ਮੈਗੀ ਖਾਧੀ ਹੋਣੀ ਹੈ, ਫਰਾਈਡ ਖਾਧੀ ਹੋਣੀ ਹੈ, ਤੜਕੇ ਵਾਲੀ ਖਾਧੀ ਹੋਣੀ ਹੈ, ਬਿਨਾਂ ਤੜਕੇ ਤੋਂ ਖਾਧੀ ਹੋਣੀ ਹੈ। ਅੱਜ ਮੈਂ ਤੁਹਾਡੇ ਨਾਲ ਇੱਕ ਸ਼ੇਅਰ ਕਰ ਰਹੀ ਹਾਂ recipe, unique Maggi recipe, the fire Maggi recipe. ਆਓ ਚਲਦੇ ਹਾਂ, ਦੇਖਦੇ ਹਾਂ ਕਿਵੇਂ ਬਣਦੀ ਹੈ ਮੈਗੀ।
ਇੱਥੇ ਤਾਂ ਹੈ ਨਹੀਂ ਬਾਹਰ। ਧੁੱਪ ਨਿਕਲਦੀ ਟਾਵੀਂ ਟਾਵੀਂ, ਸੂਰਜ ਕਦੇ ਆਉਂਦਾ ਕਦੇ ਹਾਂ ਵੇ, ਧੁੱਪ ਤੇਰੇ ਪਿੱਛੇ ਹੈਗੀ ਏ।
ਨਿਕਲਣੀ ਅੱਜ ਧੁੱਪ। ਨਹੀਂ ਹੈਗੀ।
ਹਾਂ, ਹੋਰ ਫਿਰ।
ਬਸ। ਹੁਣ ਇਹਨੂੰ ਆਪਾਂ
ਦੋ ਕੁ ਮਿਰਚਾਂ ਕੱਟ ਕੇ ਬਸ।
ਹਰੀਆਂ ਮਿਰਚ, ਲਾਲ ਮਿਰਚਾਂ ਨਹੀਂ ਪਾਣੀਆਂ?
ਤੇ ਲਾਲ ਪਾਉਣੀਆਂ ਨੇ, ਬਾਕੀ ਫਿਰ ਵੀ।
ਚੱਲ।
ਸੋ ਇਹਨੂੰ ਆਪਾਂ ਥੋੜੀ ਦੇਰ ਗਰਮ ਹੋਣ ਦਿੰਦੇ ਹਾਂ। ਪਹਿਲਾਂ ਗਰਮ ਹੋ ਚੁੱਕਿਆ ਸੀ, ਤਾਂ ਇਹਨੂੰ ਉਤਾਰ ਦਿੱਤਾ ਗਿਆ।
ਉਤਾਰਿਆ ਕਿਉਂ?
Because vlog ਨਹੀਂ ਸਟਾਰਟ ਹੋਇਆ ਸੀ।
बेवकूफ औरत।
ਹਾਂਜੀ, ਤੇ ਵੀਡੀਓ ਨਹੀਂ ਬਣ ਰਹੀ ਸੀਗੀ, ਇਸ ਕਰਕੇ ਉਹਨੇ ਕੜਾਈ ਚੱਕ ਕੇ ਸਾਈਡ ਦੇ ਵਿੱਚ ਰੱਖ ਦਿੱਤੀ ਕਿ ਪਹਿਲੇ ਵੀਡੀਓ ਬਣਾਓ, ਫਿਰ ਮੈਂ ਮੈਗੀ ਬਣਾਉਣੀ ਹੈ, ਨਹੀਂ ਤਾਂ ਮੈਗੀ ਦੇ ਪੈਸੇ ਵੇਸਟ ਹੋ ਜਾਣੇ ਹੈ। ਤੇ ਤੜਕੇ ਨੂੰ ਦੇਖ ਕੇ ਤਾਂ ਇਵੇਂ ਲੱਗ ਰਿਹਾ ਜਿਵੇਂ ਗੰਢਿਆਂ ਨੇ ਕੜਾਈ ਦੇ ਵਿੱਚ ਸੁਸਾਈਡ ਹੀ ਕਰ ਲਿਆ ਹੈ। ਹਾਂਜੀ, ਤੇ ਹੁਣ ਤੱਕ ਇਹ ਘੱਟ ਤੋਂ ਘੱਟ ਇੱਕ ਖੇਤ ਮਿਰਚਾਂ ਦਾ ਕੜਾਈ ਦੇ ਵਿੱਚ ਪਾ ਚੁੱਕੀ ਹੈ। ਤੇ ਇਹਦਾ ਘਰ ਵਾਲਾ ਨੇੜੇ ਬੈਠਾ ਕਹਿ ਰਿਹਾ ਹੈ ਕਿ ਇਹ ਤਾਂ ਬਹੁਤ ਘੱਟ ਮਿਰਚਾਂ ਨੇ, ਹੋਰ ਮਿਰਚਾਂ ਪਾ। ਤੇ ਮੇਰੇ ਹਿਸਾਬ ਨਾਲ ਹੁਣ ਇਹਨੇ ਇੱਕ, ਦੋ ਜਾਂ ਪੰਜ ਸੱਤ ਮਿਰਚਾਂ ਹੋਰ ਪਾ ਦੇਣੀਆਂ ਵਿੱਚ। ਗਾਇਜ਼, ਪਲੀਜ਼ ਇਹ ਤੁਸੀਂ ਘਰ ਬਿਲਕੁਲ ਵੀ ਰੈਸਿਪੀ ਟਰਾਈ ਨਹੀਂ ਕਰਨੀ ਹੈ, ਫਿਰ ਤੁਸੀਂ ਮੈਨੂੰ ਕਹਿਣਾ ਨਹੀਂ ਕਿ ਮੈਂ ਤੁਹਾਨੂੰ ਦੱਸਿਆ ਨਹੀਂ ਹੈ।
और अभी तो रुको, क्लाइमैक्स अभी बाकी है।
ਮੈਗੀ ਤੇ।
Because ਇਹ ਮੈਂ ਬਣਾ ਰਿਹਾ ਖੁਦ ਮੈਂ।
ਓਕੇ।
Made by me.
ਠੀਕ ਹੈ। ਮੈਗੀ ਦੀ ਜਗ੍ਹਾ ਤੇ ਕੜਾਹ ਨਾ ਬਣਾ ਦੇ।
ਸੋ ਆਪਾਂ ਇਹਦੇ ਚ ਪਾਉਂਗੇ ਮਸਾਲੇ ਜੋ ਵੀ ਹੈ।
ਸਾਰਾ
ਤੁਸੀਂ ਆਪਣੇ ਟੇਸਟ ਅਨੁਸਾਰ ਨਮਕ ਪਾ ਸਕਦੇ ਆ। ਮੈਂ ਤਾਂ ਇੱਥੇ ਹਾਫ ਟੇਬਲ ਸਪੂਨ ਪਾਉਂਦਾ ਪਿਆ। ਉਸ ਤੋਂ ਬਾਅਦ ਦੇਖੋ।
ਮਾਰਨਾ।
1 spoon red chilli. Okay.
ਇਹ ਇੰਨੀ
ਓ ਮਾਈ ਗॉड, ਇੰਨੀ ਘਟੀਆ ਵਾਹਿਯਾਤ ਰੈਸਿਪੀ ਮੈਂ ਇਸ ਤੋਂ ਜ਼ਿਆਦਾ ਨਹੀਂ ਦੇਖ ਸਕਦੀ। ਤਾਂ ਹੀ ਮੈਂ ਸੋਚਾਂ ਅੱਜ ਕੱਲ੍ਹ ਹੋਸਪਿਟਲ 'ਚ ਇੰਨਾ ਜ਼ਿਆਦਾ ਰਸ਼ ਕਿਉਂ ਹੋਣ ਲੱਗ ਪਿਆ। ਵਿਚਾਰੇ ਘਰਦਿਆਂ ਨੂੰ ਇੰਨੀ ਗੰਦੀ ਮੈਗੀ ਖਿਲਾਣੀ ਹੈ ਅਤੇ ਉਹਨਾਂ ਨੇ ਵਿਚਾਰਿਆਂ ਨੇ ਹੋਸਪਿਟਲ ਹੀ ਜਾਣਾ ਹੈ। ਅਤੇ ਇਹ ਹਨ ਕਾਲੋ ਗਰੁੱਪ ਦੇ ਮੈਂਬਰ ਅਤੇ ਇਹਨਾਂ ਦੀ ਇੱਕ ਕਲਿੱਪ ਮੈਂ ਹੋਰ ਲਗਾ ਰਹੀ ਹਾਂ। ਪਹਿਲਾਂ ਤੁਸੀਂ ਉਹ ਕਲਿੱਪ ਦੇਖੋ, ਫਿਰ ਅਸੀਂ ਉਹਦੇ ਬਾਰੇ ਗੱਲ ਕਰਦੇ ਹਾਂ।
ਸਾਨੂੰ ਵੈਸੇ ਫੀਲ ਹੋਇਆ ਹੈ ਨਾ, ਤੁਸੀਂ ਨਾ ਸਾਡੇ ਨਾ ਕਿ ਪਹਿਲਾਂ ਵਾਲੇ ਵਲੌਗ 'ਚ ਦੇਖਿਆ ਹੋਣਾ ਕਿ ਆਪਾਂ ਗਏ ਸੀਗੇ ਕਾਲਜ, ਪੇਪਰ ਸੀ ਨਾ ਦੀਦੀ ਦਾ, ਇਸ ਲਈ ਆਪਾਂ ਗਏ ਸੀ ਨਾ। ਤਾਂ ਉੱਥੇ ਨਾ ਕੁਛ ਆਪਾਂ ਕਹਿਣਾ ਤਾਂ ਨਹੀਂ ਚਾਹੁੰਦੇ, ਬਟ ਫਿਰ ਵੀ ਤੁਹਾਨੂੰ ਜਸਟ ਦੱਸਣ ਲੱਗੇ ਕਿ ਆਪਾਂ ਆਪਣੀ ਜਗ੍ਹਾ ਸਹੀ ਹੈ ਕਿ ਉਹ ਆਪਣੀ ਜਗ੍ਹਾ ਸਹੀ ਹੈ। ਕਿ ਉਹਨਾਂ ਨੇ ਸਾਨੂੰ ਕਿਹਾ, ਕਹਿੰਦੇ ਇੰਨੀ ਕੁ ਏਜ 'ਚ ਮੈਰਿਜ ਕਰਾ ਲੈਂਦੇ ਆ, ਕਿ ਅੱਗੇ ਜਾ ਕੇ ਵੀ ਤਾਂ ਕੰਮ ਕਰਨਾ ਹੁੰਦਾ, ਉਹਨਾਂ ਦੇ ਘਰ ਦਾ ਕੀ ਕਰਨਾ, ਬੰਦਾ ਆਪਣੇ ਘਰ ਦਾ ਕਰ ਲਵੇ।
ਕਹਿੰਦੇ ਲਾਉਣੇ ਤਾਂ ਝਾੜੂ ਪੋਚੇ ਹੀ ਹੁੰਦੇ ਆ।
ਤੇ ਆਪਣੇ ਘਰ ਦਾ ਕਰ ਲੈਣ ਯਾਰ, ਏਦਾਂ ਕਿਸੇ ਨੂੰ ਵੀ ਨਹੀਂ ਕਹੀਦਾ। ਮੰਨ ਕੇ ਚਲੋ ਹਾਂ, ਫੇਸ ਟੂ ਫੇਸ ਨਹੀਂ ਕਿਹਾ, ਬਟ ਆਪਾਂ ਮਤਲਬ ਕੋਲ ਖੜੇ ਸੀ ਨਾ, ਤੇ ਸਾਡੇ ਵੱਲ ਦੇਖ ਕੇ ਉਹ ਹੱਸਣ ਲੱਗ ਗਏ। ਸੋ ਬਟ ਨਾ ਏਦਾਂ ਕਿਸੇ ਨੂੰ ਵੀ ਕਹਿਣਾ ਗਲਤ ਹੈ।
ਮੰਨ ਕੇ
ਆਪਾਂ ਨਹੀਂ ਕੁਛ ਕਹਿੰਦੇ, ਸਾਨੂੰ ਨਾ ਜਿਹੜਾ ਵੀ ਪਿਆਰ ਨਾਲ ਮਿਲ ਜਾਵੇ ਜਾਂ ਸਾਡਾ ਮਤਲਬ ਜੋ ਵੀ ਸਾਨੂੰ ਚਾਹਣ ਵਾਲੇ, ਤੁਹਾਨੂੰ ਪਤਾ ਹੈ ਨਾ, ਸਾਨੂੰ ਪਿਆਰ ਕਰਨ ਵਾਲੇ ਹੈ ਨਾ।
ਨਹੀਂ, ਜੇ ਤੁਹਾਨੂੰ ਨਹੀਂ ਬੁਰਾ ਲੱਗਿਆ ਤਾਂ ਫਿਰ ਇੱਥੇ ਬਲੌਗ 'ਚ ਆ ਕੇ ਕਿਉਂ ਬੋਲ ਰਹੇ ਹੋ ਕਿ ਸਾਨੂੰ ਕਿਸੇ ਨੇ ਇੱਦਾਂ ਕਿਹਾ? ਜਿਹਨੇ ਵੀ ਕਿਹਾ ਨਾ, ਬਿਲਕੁਲ ਸਹੀ ਕਿਹਾ, ਬਿਲਕੁਲ ਸਹੀ ਕਿਹਾ ਉਹਨੇ। ਕੀ ਅਚੀਵਮੈਂਟ ਹੈ ਤੁਹਾਡੀ?
ਕਿ ਤੁਸੀਂ 17-18 ਸਾਲ ਦੀ ਉਮਰ ਦੇ ਵਿੱਚ ਤੁਸੀਂ ਵਿਆਹ ਕਰਵਾ ਲੈਂਦੇ ਹੋ, ਠੀਕ ਹੈ। ਤੁਸੀਂ ਦੂਜਿਆਂ ਨੂੰ ਇੱਥੇ ਕਹਿ ਰਹੇ ਹੋ ਕਿ ਹਾਂ ਸਾਨੂੰ ਕਿਆ ਘਰ ਦਾ ਕੰਮ ਹੀ ਕਰਨਾ, ਤਾਂ ਬਿਲਕੁਲ ਸਹੀ ਕਿਹਾ ਜਿਹਨੇ ਕਿਹਾ ਕਿ ਵਿਆਹ ਕਰਾਉਣ ਤੋਂ ਬਾਅਦ ਵੀ ਤੁਸੀਂ ਘਰ ਦਾ ਕੰਮ ਹੀ ਕਰਨਾ। ਤੁਹਾਨੂੰ ਕਿਉਂ ਇੱਦਾਂ ਲੱਗਦਾ ਕਿ ਐਜੂਕੇਸ਼ਨ ਜ਼ਰੂਰੀ ਹੈ ਹੀ ਨਹੀਂ ਹੈ? ਚਲੋ ਜੇ ਤੁਸੀਂ ਘਰ ਦੇ ਵਿੱਚ ਵੀ ਰਹਿਣਾ ਤਾਂ ਵੀ ਪੜ੍ਹਨਾ ਲਿਖਣਾ ਤਾਂ ਜ਼ਰੂਰੀ ਹੈਗਾ ਹੀ ਹੈ ਕਿ ਨਹੀਂ ਹੈ ਬਿਲਕੁਲ ਵੀ, ਕਿ ਪਲੱਸ 2 ਕੀਤੀ, 10ਵੀਂ ਕੀਤੀ ਹੈ ਅਤੇ ਸਿੱਧਾ ਵਿਆਹ ਕਰਵਾ ਲਿਆ।
ਕਮੈਂਟ ਇਸ ਵਜ੍ਹਾ ਤੋਂ ਬੰਦ ਕੀਤੇ ਆ ਕਿਉਂਕਿ ਕਮੈਂਟਾਂ 'ਚ ਵੀ ਕਾਫੀ ਕੁਝ ਲੋਕੀ ਬੋਲਦੇ ਹਨਾ। ਆਪਾਂ ਕਹਿੰਦੇ, ਕਈ ਕਹਿੰਦੇ ਤੁਸੀਂ ਇਗਨੋਰ ਕਰਿਆ ਕਰੋ, ਬਟ ਨਹੀਂ, ਇਗਨੋਰ ਨਹੀਂ ਹੋ ਪਾਉਂਦਾ। ਬਾਕੀ ਇਹ ਨਹੀਂ ਕਿ ਸਾਰੇ ਨੈਗੇਟਿਵ ਕਮੈਂਟ ਹੁੰਦੇ, ਪੋਜ਼ਿਟਿਵ ਐਂਡ ਵਧੀਆ ਕਮੈਂਟ ਵੀ ਹੁੰਦੇ ਆ ਜੋ ਕਿ ਸਾਨੂੰ ਦਿਲੋਂ ਪਿਆਰ ਕਰਦੇ ਨਾ, ਉਹਨਾਂ ਨੂੰ ਤਾਂ thank you so much.
100 ਚੋਂ ਕੋਈ 10 ਕੋਈ ਜਾਂ 5% ਹੀ ਆਉਂਦੇ ਆ, ਮਤਲਬ ਗਲਤ ਬਾਕੀ।
ਹਾਂਜੀ, ਬਾਕੀ ਤਾਂ ਚਲੋ ਸਹੀ ਹੁੰਦੇ, ਬਟ ਫਿਰ ਵੀ ਸਾਡਾ ਨਾ ਮਤਲਬ ਦਿਲ ਨਹੀਂ ਕਰਦਾ ਤਾਂ।
ਸਿੱਧਾ ਬੋਲੋ, ਕਮੈਂਟਾਂ ਦੇ ਵਿੱਚ ਲੋਕੀ ਤੁਹਾਨੂੰ ਗਾਲਾਂ ਕੱਢਦੇ ਹੈ। ਜੇ ਤੁਹਾਨੂੰ 90% ਕਮੈਂਟ ਪੋਜ਼ੀਟਿਵ ਆਉਂਦੇ, 5 to 10% negative ਆਉਂਦੇ ਹੈ, ਤੇ ਤੁਹਾਨੂੰ ਤਾਂ ਔਨ ਰੱਖਣੇ ਚਾਹੀਦੇ ਤਾਂ ਕਿ ਜਿਹੜੇ ਨੈਗੇਟਿਵ ਕਮੈਂਟ ਕਰਦੇ ਉਹਨਾਂ ਨੂੰ ਪਤਾ ਲੱਗੇ ਵੀ 90% ਦੁਨੀਆ ਇਹਨਾਂ ਨੂੰ ਚੰਗੇ ਉਹਦੇ ਨਾਲ ਦੇਖਦੀ ਹੈ। ਐਵੇਂ ਨਾ ਗੱਪ ਨਾ ਮਾਰਿਆ ਕਰੋ ਆ ਕੇ। ਹਾਂਜੀ, ਤੇ ਆਓ ਆਪਾਂ ਚੱਲਦੇ ਹਾਂ ਕਾਲੋ ਗਰੁੱਪ ਦੀ ਹੈੱਡ ਕਾਲੋ ਦੇ ਕੋਲ। ਹੁਣ ਐਵੇਂ ਨਾ ਸਾਰੇ ਕਿਹੋ ਕਿ ਤੂੰ ਉਹਨੂੰ ਕਾਲੋ ਕਹਿ ਰਹੀ ਹੈ, ਉਹਨੂੰ ਸਾਰੇ ਹੀ ਉਹਦਾ ਨਾਮ ਹੀ I think ਕਾਲੋ ਰੱਖਿਆ ਹੋਇਆ, ਇਸ ਕਰਕੇ ਮੈਂ ਵੀ ਉਹਨੂੰ ਕਾਲੋ ਹੀ ਕਹਿ ਰਹੀ ਹਾਂ। ਚਲੋ ਆ ਜਾਓ ਉਹਦੇ ਬਲੌਗ ਦੇਖਦੇ ਹਾਂ।
ਘੰਟੇ ਦਾ ਰਸਤਾ ਰਹਿ ਗਿਆ, ਠੰਡ ਵੀ ਲੱਗੀ।
ਬਸ ਨਾ ਹੁਣ ਕੀ।
ਲੁਧਿਆਣੇ ਪਹੁੰਚ ਚੁੱਕੇ ਆ ਬੱਸ ਸਟੈਂਡ 'ਚ। ਕਿਆ ਕਰ ਰਹੇ ਹੋ?
ਓਏ ਅੱਜ ਮੈਂ ਦੇਖਿਆ ਤਾਂ
ਆਏ ਦੇਖ ਕੇ ਬਹਿ ਕੇ ਕਿਉਂ ਚੱਕਿਆ, ਇੰਨਾ ਥੱਕ ਗਏ?
ਨਾ ਥੱਕਣ ਨੂੰ ਕੀ ਇਹ ਬੱਸ ਨੂੰ ਆਪਣੇ ਮੋਢਿਆਂ ਤੇ ਚੱਕ ਕੇ ਲਿਆਇਆ ਯਾਰ? ਕਿਵੇਂ ਬਠਿੰਡੇ ਤੋਂ ਬੱਸ ਵਿੱਚ ਬਹਿ ਕੇ ਆਇਆ ਲੁਧਿਆਣੇ ਤੱਕ ਤੇ ਪੁੱਛ ਰਹੀ ਹੈ ਕਿ ਤੁਸੀਂ ਥੱਕ ਗਏ।
ਵਧੀਆ, ਤੁਸੀਂ ਹੋਰ ਠੀਕ ਹੋ ਦੀਦੀ?
ਹਾਂਜੀ।
ਲਓ ਜੀ, ਇਹ ਆਪਣੇ ਦੀਦੀ ਆ, ਦੀਪਿਕਾ ਦੀਦੀ, ਇਹਨਾਂ ਦਾ ਸਲੂਨ ਆ, ਇਹ ਸਲੂਨ ਦਾ ਕੰਮ ਕਰਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਆਪਾਂ ਵੀ ਕੱਲ ਨੂੰ ਮੇਕਅਪ ਕਰਵਾ ਕੇ ਦੇਖਣਾ ਵੀ ਕਿੱਦਾਂ ਕਰਦੇ ਆ।
ਹਾਂ।
ਮੈਂ ਪਹਿਲਾਂ ਨਹੀਂ ਸਿਫਤ ਕਰਦੀ।
ਤੁਹਾਨੂੰ ਮੇਕਅਪ ਦੀ ਲੋੜ ਹੀ ਨਹੀਂ ਹੈਗੀ, ਤੁਸੀਂ ਪਹਿਲਾਂ ਹੀ ਬੜੇ ਸੋਹਣੇ ਹੋ।
ਹਾਏ, ਕਿਆ ਕਹਿ ਦਿਆ, ਬਿਲਕੁਲ ਆ ਕੀ ਦੱਸਾਂ।
ਗਾਣਾ ਲਾ ਦਈਏ ਜੱਟ ਕੀ ਕਹਿੰਦੇ, ਸੋਨੇ ਦਾ ਗਾਣ ਕੀ ਪਿੱਤਲ।
ਨਹੀਂ ਹੁੰਦਾ ਬੋਲਣਾ, ਨਹੀਂ ਹੁੰਦਾ।
ਹੈ ਆ ਦੇਖੋ, ਬਠਿੰਡੇ ਵਾਲਿਆਂ ਦਾ ਸਟਾਈਲ, ਪੁੱਠਾ ਹੱਥ ਮਿਲਾਉਂਦੇ ਆ। ਬਠਿੰਡੇ ਵਾਲੇ ਨੇ ਇਹ, ਬਠਿੰਡੇ ਵਾਲੇ। ਕੱਟ ਇਧਰੋਂ ਹੀ ਕੱਟ।
ਲਓ ਜੀ, ਹੁਣ ਆਪਾਂ ਤੇਰੇ ਦਾ ਸਲੂਨ 'ਚ ਸੀਗੇ, ਥੋੜਾ ਫੰਕਸ਼ਨ ਕਰ ਰਹੇ ਆ। ਤੇ ਤੁਸੀਂ ਕਾਹਦਾ ਹੁੰਦੇ ਲੱਖ ਹੋਣਗੇ?
ਹਾਏ, ਵੈਸੇ ਇੱਦਾਂ ਨਹੀਂ ਬੋਲਣਾ ਚਾਹੀਦਾ ਹੈ ਨਾ। ਕਿਵੇਂ ਉਹਨੂੰ ਵਿਚਾਰੀ ਨੂੰ ਟੀਚਰਾਂ ਕਰ ਰਹੇ ਆ, ਪਿੱਛੇ ਸਲੂਨ ਵਾਲੀ ਕਹਿ ਰਹੀ ਹੈ ਕਿ ਤੁਸੀਂ ਬਹੁਤ ਸੋਹਣੇ ਹੋ ਤੇ ਅੱਗੇ ਉਹਦੀ ਨਨਾਣ ਕਹਿ ਰਹੀ ਹੈ, ਯੈਲੋ ਟੋਪ ਵਾਲੀ ਕਹਿ ਰਹੀ ਹੈ ਕਿ ਸੋਨੇ ਦਾ ਰੰਗ ਕੀ ਚਿੱਟਾ ਨਿਕਲਣਾ। ਵਿਚਾਰੀ ਦਾ ਕਿਵੇਂ ਮੂੰਹ ਬਣ ਗਿਆ।
ਅੱਛਾ।
ਇਹ ਸਫਰ।
ਹਾਂ, ਵਾਲ ਖਿਲਾਰਤੀ ਵੇ।
ਪ੍ਰਦੀਪ, ਵਧੀਆ ਰਿਹਾ ਸਫ਼ਰ ਪੁੱਤਰ? ਚੱਲ।
ਅੱਛਾ, ਇਹਦੀ ਨਨਾਣ ਇੱਥੇ ਨੂੰ ਪਿਆਰ ਦੇ ਰਹੀ ਸੀਗੀ ਤੇ ਇਹ ਕਹਿੰਦੀ ਮੇਰੇ ਵਾਲ ਖਰਾਬ ਕਰਤੇ। ਇਹ ਤਾਂ ਬੜੀ ਮਾੜੀ ਗੱਲ ਹੈ ਕੁੜੀਏ। ਮੈਂ ਆਪਣੀ ਕਹੀ ਹੋਈ ਗੱਲ ਵਾਪਸ ਲੈਣੀ, ਤੂੰ ਕੋਈ ਵਿਚਾਰੀ ਵਿਚੂਰੀ ਨਹੀਂ ਹੈ, ਸੌਰੀ।
मारो मुझे, मारो, मारो मुझे, मारो, मारो। नहीं, ये मजाक हो रहा है, एक सेकंड यार, मजाक हो रहा है।
ਇੱਧਰ ਦਿੱਤਾ ਵਾ, ਆਪਾਂ ਉਹ ਵੀ ਦੇਖ ਲਈਏ।
ਲਓ ਜੀ।
ਓ ਮਾਈ ਗॉड, ਸਾਡਾ ਨਾ ਫੋਟੋ ਕਿੰਨੀ ਸੋਹਣੀ ਹੈ ਨਾ। ਰੇਤਾ ਬੜਾ ਲੱਗਾ ਵਾ, ਸਾਫ਼ ਨਹੀਂ ਕੀਤੀ।
ਕੁੜੀਏ, ਜੇ ਕੋਈ ਗਿਫਟ ਦੇਵੇ ਜਾਂ ਕੋਈ ਚੀਜ਼ ਦੇਵੇ ਨਾ, ਤਾਂ ਉਹਦੀ ਕਦਰ ਕਰੀਦੀ ਹੁੰਦੀ ਹੈ। ਜੇ ਕੋਈ ਮਾੜੀ ਮੋਟੀ ਕਮੀ ਪੇਸ਼ੀ ਵੀ ਹੈ ਤਾਂ ਅਗਲੇ ਬੰਦੇ ਦੇ ਮੂੰਹ 'ਤੇ ਨਹੀਂ ਕਹੀਦੀ ਹੈ, ਉਹਨੂੰ ਫੀਲ ਹੁੰਦਾ ਹੈ। ਪਰ ਵੈਸੇ ਜਿਵੇਂ ਦੀਆਂ ਤੇਰੀਆਂ ਹਰਕਤਾਂ ਹੈ ਨਾ, ਮੈਨੂੰ ਲੱਗ ਨਹੀਂ ਰਿਹਾ ਕਿ ਤੇਰਾ ਇਸ ਮੁੰਡੇ ਨਾਲ ਵਿਆਹ ਹੋਣਾ ਹੈ। ਅਗਰ ਬਾਏ ਚਾਂਸ ਇਹਦਾ ਵਿਆਹ ਟੁੱਟ ਵੀ ਗਿਆ ਨਾ, ਤਾਂ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ, ਕਿਉਂਕਿ ਇਹ ਨਨਾਣ ਭਰਜਾਈ ਦਾ ਨਾ, ਦੋਵਾਂ ਦਾ ਨਾ ਆਪਸ ਦੇ ਵਿੱਚ ਤਾਲਮੇਲ ਬਿਲਕੁਲ ਨਹੀਂ ਮੈਚ ਬੈਠ ਰਿਹਾ, ਕਿਉਂਕਿ ਦੋਵੇਂ ਨਾ ਇੱਕ ਮਤਲਬ ਨਾ ਇੱਕ ਦੂਜੇ ਨੂੰ ਗੱਲ ਸੁਣਾਉਣ ਦਾ ਨਾ ਮੌਕਾ ਲੱਭਦੀਆਂ, ਮਿੰਟ ਇੱਕ ਸੈਕਿੰਡ ਨਹੀਂ ਲਗਾਉਂਦੀਆਂ ਟੌਂਟ ਮਾਰਨ ਦੇ ਵਿੱਚ। Very bad.
ਦੇਖੋ, ਦੇਖੋ, ਦੇਖ ਲੈ, ਦੇਖ ਲੈ, ਭੁੱਲ ਗਈ ਆ, ਭੁੱਲ ਗਈ ਆ, ਮੂੰਗਫਲੀ, ਮੂੰਗਫਲੀ ਆ।
ਫਿਰ ਕੀ ਹੈ, ਫਿਰ ਕੀ ਹੈ?
ਫਿਰ ਕੀ ਹੈ? ਮਸ਼ਰੂਮ ਮਟਰ ਆ, ਮਸ਼ਰੂਮ ਮਟਰ ਆ, ਮਸ਼ਰੂਮ ਮਟਰ ਬਣਨੇ ਅੱਜ। ਮੂੰਹ ਦੇਖੋ ਇਹਦਾ।
ਮੈਂ ਨੀ ਕਦੇ ਖਾਧਾ।
ਕਦੇ ਖਾਧਾ ਨਹੀਂ ਤਾਂ ਅੱਜ ਖਾਓ।
ਭੁੱਲ ਗਈ ਆ, ਭੁੱਲ ਗਈ ਆ, ਚਾਹ ਹੀ ਆ, ਚਾਹ ਹੀ ਆ।
ਮਸ਼ਰੂਮ ਦੇ ਕੇ ਤਾਂ ਨੱਕ ਇੱਦਾਂ ਚੱਕ ਰਹੀ ਜਿੱਦਾਂ ਕਿ ਸੜੀ ਹੋਈ ਜਰਾਬ ਇਹਦੇ ਨੱਕ ਦੇ ਅੱਗੇ ਕਰ ਦਿੱਤੀ ਹੁੰਦੀ ਹੈ। ਕਮਲੀ, ਜੇ ਤੂੰ ਮਸ਼ਰੂਮ ਖਾਧਾ ਹੀ ਨਹੀਂ ਤਾਂ ਤੈਨੂੰ ਕਿੱਦਾਂ ਪਤਾ ਮਸ਼ਰੂਮ ਚੰਗਾ ਨਹੀਂ ਹੋਏਗਾ? ਯਾਰ, ਇਹ ਕਿਵੇਂ ਦੀ ਹੈ? ਇਹਦਾ ਨਾ ਮੈਂ ਇੱਕ ਹੁਣੇ ਇੰਟਰਵਿਊ ਦੇਖਿਆ ਪਹਿਲਾਂ, ਮੈਨੂੰ ਪਤਾ ਨਹੀਂ ਸੀਗਾ ਇਹ ਕੌਣ ਹੈ, ਕੀ ਹਿਸਾਬ ਕਿਤਾਬ ਹੈ। ਅਤੇ ਕਹਿੰਦੀ ਹੈ ਕਿ ਜਦੋਂ ਮੈਂ 10ਵੀਂ 'ਚ ਪੜ੍ਹਦੀ ਸੀਗੀ, ਮੇਰੀ ਜਦੋਂ ਵੀਡੀਓ ਵਾਇਰਲ ਹੋ ਗਈ, ਉਸ ਤੋਂ ਬਾਅਦ ਤਾਂ ਮੈਂ ਇਹਨੂੰ ਦੇਖਿਆ ਨਹੀਂ, ਕਿਉਂਕਿ ਨਿਊਜ਼ ਵਾਲੀ ਨੇ ਪੁੱਛਿਆ ਹੀ ਨਹੀਂ ਕਿ ਤੂੰ ਹੁਣ ਪੜ੍ਹਦੀ ਹੈ ਜਾਂ ਕੀ ਕਰਦੀ ਹੈ। ਕਹਿੰਦੀ ਮੈਂ ਸੈਲੂਨ 'ਤੇ ਲੱਗੀ ਸੀਗੀ, ਮੇਰੇ ਮੰਮੀ ਪਾਪਾ ਕਹਿੰਦੇ ਸੀਗੇ ਕੰਮ ਸਿੱਖ ਲੈ, ਅਤੇ ਮੈਂ ਉੱਥੇ ਲੱਗੀ। 8 ਦਿਨ ਮੈਂ ਗਈ ਉੱਥੇ, ਉਹਨਾਂ ਨੇ ਮੇਰਾ ਮੇਕਅਪ ਕਰ ਦਿੱਤਾ ਅਤੇ ਉਹ ਵੀ ਮੇਰਾ ਵੀਡੀਓ ਵਾਇਰਲ ਹੋ ਗਿਆ। ਅਤੇ ਬਾਕੀ ਇਸ ਤੋਂ ਬਾਅਦ ਮੈਂ ਇਹਦਾ ਸਾਰਾ ਪ੍ਰੋਫਾਈਲ ਦੇਖਿਆ, ਮੈਂ ਕਿਤੇ ਨਹੀਂ ਦੇਖਿਆ ਕਿ ਇਹਨੇ ਬਸ ਇੱਕੋ ਹੀ ਸਿੰਪਥੀ ਕਾਰਡ ਖੇਲਿਆ ਕਿ ਮੈਂ ਕਾਲੀ ਹਾਂ, ਕਾਲੀ ਹਾਂ, ਕਾਲੀ ਹਾਂ, ਲੋਕ ਮੇਰਾ ਮਜ਼ਾਕ ਕਰਦੇ ਆ। ਯਾਰ, ਇੱਦਾਂ ਤਾਂ ਸਾਊਥ ਵਾਲੀ ਸਾਈਡ, ਕੇਰਲ ਵਾਲੀ ਸਾਈਡ ਸਾਰੇ ਲੋਕ ਕਾਲੇ ਹੈ। ਉਹ ਕਿ ਇਸ ਚੀਜ਼ ਨੂੰ ਹਾਏ ਹਾਏ ਕਰਨ ਬਹਿ ਜਾਣ ਕਿ ਅਸੀਂ ਕਾਲੇ ਹਾਂ, ਸਾਡੀ ਕੋਈ ਸਪੋਰਟ ਨਹੀਂ ਕਰਦਾ। ਯਾਰ, ਇਹ ਤਾਂ ਫਿਰ ਕਹਿੰਦੇ ਇੱਕ ਪਹਿਲੇ ਗਰੀਬੀ ਸੀਗੀ ਅਤੇ ਹੁਣ ਰੰਗ ਨੂੰ ਲੈ ਕੇ ਹੋ ਗਿਆ, ਹੈ ਨਾ। ਜੇ ਤੈਨੂੰ ਚਲੋ ਪਰਮਾਤਮਾ ਨੇ ਕੁਛ ਦਿੱਤਾ ਏ, ਤੈਨੂੰ ਰੱਬ ਨੇ ਇੰਨੇ ਕਾਬਿਲ ਕਰ ਦਿੱਤਾ ਹੈ ਕਿ ਤੂੰ ਵਧੀਆ ਪੜ੍ਹ ਲਿਖ ਸਕਦੀ ਹੈ, ਕੋਈ ਕੰਮਕਾਰ ਕਰ ਸਕਦੀ ਹੈ। ਤੂੰ ਉੱਥੇ ਕਹਿ ਰਹੀ ਸੀ ਕਿ ਮੇਰਾ ਸੁਪਨਾ ਹੈ ਸਲੂਨ ਖੋਲ੍ਹਣ ਦਾ, ਤੂੰ ਉਹ ਵੀ ਕਰ ਸਕਦੀ ਹੈ, ਪਰ ਨਹੀਂ, ਤੂੰ ਇਹ ਕੁਛ ਵੀ ਨਹੀਂ ਕੀਤਾ। ਤੂੰ ਪਤਾ ਨਹੀਂ ਕਿੱਥੋਂ ਮੁੰਡਾ ਇੱਕ ਲੱਭਿਆ ਹੋਇਆ, ਪਤਾ ਨਹੀਂ ਅਤੇ ਇਹਦਾ ਫਿਓਂਸੇ ਹੈ ਕੀ ਹੈ। ਹਰ ਵਲੋਗ ਤੇਰਾ ਉਹਦੇ ਨਾਲ ਹੁੰਦਾ, ਹਰ ਵਲੋਗ ਤੇਰਾ ਮਾਰਕੀਟ 'ਚ ਉਹਦੇ ਨਾਲ ਗੇੜੇ ਮਾਰਦੀ ਦਾ ਹੁੰਦਾ। ਫਿਰ ਤੁਸੀਂ ਕਹਿੰਦੇ ਹੋ ਅਸੀਂ ਤਾਂ ਇਨਫਲੂਐਂਸਰ ਹੈ। ਕੀ ਇਨਫਲੂਐਂਸ ਕਰ ਰਹੇ ਹੋ ਤੁਸੀਂ ਲੋਕਾਂ ਨੂੰ? ਔਰ ਇੱਕ ਨਾ ਇਹਨੂੰ ਇੰਟਰਵਿਊ 'ਚ ਕੁਐਸਚਨ ਪੁੱਛਿਆ ਗਿਆ ਕਿ ਹਾਂ ਵੀ ਕਿਹੜਾ ਆਰਟਿਸਟ ਹੈ ਪੰਜਾਬੀ ਜਿਹਦੇ ਨਾਲ ਤੁਸੀਂ ਕੰਮ ਕਰਨਾ ਚਾਹੁੰਦੇ ਹੋ? ਕਹਿੰਦੀ ਦੀਪ ਸਰਦਾਰਨੀ।
ਹਾਂਜੀ, ਤੇ ਇਸ ਦੇ ਨਾਲ ਮੈਂ ਵੀਡੀਓ ਨੂੰ ਕਰ ਰਹੀ ਹਾਂ ਖਤਮ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ ਕਰੋ ਤੇ ਕਮੈਂਟ ਜ਼ਰੂਰ ਕਰੋ। ਜੇ ਮੇਰੀ ਵੀਡੀਓ 'ਚ ਕੋਈ ਕਮੀ ਪੇਸ਼ੀ ਤੁਹਾਨੂੰ ਲੱਗਦੀ ਹੈ, ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਤਾਂ ਕਿ ਨੈਕਸਟ ਟਾਈਮ ਮੈਂ ਉਹਨੂੰ ਹੋਰ ਇੰਪਰੂਵ ਕਰ ਸਕਾਂ। Thank you so much, guys.